ਮਿੱਤਰੋ, 3 ਵੱਜ ਗਿਆ ਸ਼ਾਮ ਦੇ ਤੇ ਅੱਜ ਫੇਰ ਆਪਣਾ ਪੇਪਰ ਸੀਗਾ, ਕੱਲ੍ਹ ਨੂੰ ਐਂਡ ਹੀ ਰਹਿ ਗਿਆ ਤੇ ਇਹਨਾਂ ਨੂੰ ਵੀ ਦਾਣਾ ਪਾਣੀ ਰੱਖਣ ਦਾ ਟਾਈਮ ਹੋ ਗਿਆ, ਮਗਰ ਮਗਰ ਫਿਰਦੇ ਆ। ਤੇ ਆਂਡੇ ਲੋ ਜੀ ਬਾਹਰੋਂ ਆ ਗਏ ਚਾਰ, ਤੇ ਸਵੇਰ ਦਾ ਕੋਈ ਆਂਡਾ ਨਹੀਂ ਚੁੱਕਿਆ ਕਿਉਂਕਿ ਪੇਪਰ ਸੀਗਾ ਆਪਣਾ। ਤੇ ਅੱਜ ਧੁੱਪ ਵੀ ਨਹੀਂ। ਇੱਕ ਪਿਆ, ਓਏ ਡੂੰਘਾ ਜਿਹਾ ਪਿਆ, ਓਏ ਆ ਜਾ। ਤੇ ਇੱਧਰ ਹੈ ਨਹੀਂ ਕੋਈ, ਚਲੋ ਚੱਲਦੇ ਆਵੇ ਹੁਣ ਮਗਰ ਮਗਰ ਨੇ, ਕਿਉਂਕਿ ਇਹਨਾਂ ਨੂੰ ਦਾਣਾ ਪਾਉਣ ਦਾ ਟਾਈਮ ਹੋ ਗਿਆ ਤੇ ਆ ਕਰਕੇ ਇਹਨਾਂ ਨੂੰ ਦਾਣਾ ਹੀ ਪਾਉਣੇ ਆ। ਚੱਲਦੇ ਆ ਅੰਦਰ। ਬਾਕੀ ਅੱਜ ਬਾਹਰ ਪੂਰੀ ਠੰਡ ਆ, ਠੰਡੀ ਹਵਾ ਚੱਲਦੀ ਪਈ ਏ। ਇਹਦੇ ਥੱਲੇ ਵੇਹਨੇ ਕਿੰਨੇ ਆ। ਓਹੋ, ਕਿੰਨੇ ਆ? ਉਹਨਾਂ ਦਾ 8 ਆ, ਦੋ ਆ ਗਏ, 4, 6 ਤੇ 8, ਇੱਕ ਹੋਰ ਆ, 9 ਆ। ਦੇਗਾ ਕਿ ਲੈ ਉੱਠ ਗਈ ਏਂ? ਚੱਲ ਕੋਈ ਨਹੀਂ। 9, ਇਹਦੇ ਚ ਪਏ ਜੇ 6। ਗਿਣੀ ਜਾਇਆ ਜੇ ਤੇ ਕਮੈਂਟ ਕਰਕੇ ਦੱਸ ਦਿਆ ਜੇ, ਮੈਂ ਤੁਹਾਨੂੰ ਨਾਲ ਨਾਲ ਗੱਲਾਂ ਸੁਣਾਉਣਾ। ਲਓ ਜੀ, ਦੋ ਇੱਧਰ ਸੀਗੇ। ਅੱਜ ਤਾਂ ਜਮਾਂ ਨਹੀਂ ਠੰਡ ਨਿਕਲੀ, ਉਹ ਜਮਾਂ ਵੀ ਧੁੱਪ ਨਹੀਂ ਨਿਕਲੀ। ਇਹਨਾਂ ਦੋਵਾਂ 'ਚ ਕੋਈ ਵੀ ਹੈ ਨਹੀਂ, ਨਜ਼ਰ ਲੱਗ ਗਈ ਆ ਇੱਧਰ। ਹਾਂ ਹਾਂ, ਇਹਦੇ ਥੱਲੇ ਪਏ ਆ। ਹੁਣ ਕਈ ਸੱਚ ਵੀਰ ਕਹਿਣਗੇ ਵੀ ਕੁਕੜੀਆਂ ਦੇਸੀ ਨੇ, ਕਈ ਆਂਡੇ ਜਿਵੇਂ ਆ ਚਿੱਟੇ ਆ ਨਾ, ਚਿੱਟੇ ਕਿਉਂ ਆ? ਇਹ ਬਰੀਡ ਆਪਣੇ ਕੋਲੇ ਤਿੰਨ ਚਾਰ ਨੇ ਤੇ ਉਹ ਬਰੀਡ ਦਾ ਹਿਸਾਬ ਹੋ ਜਾਂਦਾ, ਬਰੀਡ ਕਰਕੇ ਇਦਾਂ। ਬਸ ਦੇ ਆਂਡੇ। ਇੱਕ ਆ ਬੈਠੀ ਆ, ਇਹਦੇ ਥੱਲੇ ਕਿੰਨੇ? ਚਾਰ ਆ ਸ਼ਾਇਦ ਕਿ ਤਿੰਨ ਆ? ਤਿੰਨ ਆ। ਹੋਰ ਕੋਈ ਹੈ ਨਹੀਂ। ਲੈ ਹਾਂ, ਆ ਗਈ ਏ, ਖਾ ਲਾ ਆਂਡੇ, ਖਾ ਲਾ। ਮਗਰ ਮਗਰ ਭੁੱਖ ਲੱਗੀ ਵਿਚਾਰਿਆਂ ਨੂੰ। ਇਹਦੇ ਥੱਲੇ ਵੀ ਨਹੀਂ ਵੇ ਬੈਠੀ ਭੁੱਬਾ ਮਾਰ ਕੇ, ਆਂਡਾ ਇੱਕ ਹੀ ਆ, ਕਮਾਲ ਆ ਤੇਰੇ ਵਾਲੀ। ਤਿੰਨ ਇੱਧਰ ਆ। ਵੇ ਕੁੱਕੜ ਆਂਡੇ ਦਿੰਦਾ, ਕੁੱਕੜ ਵਰਗੀ ਆ ਕੁਕੜੀ, ਵੇਖੋ। ਇੱਧਰ ਪਏ ਅੱਜ ਚਾਰ, ਤੇ ਪਰਦੇ ਮਗਰ ਮੈਂ ਵੇਖ ਲਿਆ, ਕੋਈ ਵੀ ਨਹੀਂ ਪਿਆ ਲੱਗਦਾ। ਉਹ ਪਰਦੇ ਮਗਰ ਹੁੰਦਾ, ਪਰ ਉੱਥੇ ਕੋਈ ਨਹੀਂ ਪਿਆ, ਸ਼ਾਇਦ ਨਹੀਂ ਪਿਆ। ਇੱਥੇ ਪਏ ਆ ਦੋ। ਇੱਧਰ ਕੋਈ ਵੀ ਹੈ ਨਹੀਂਗਾ। ਆਹ ਕੁਕੜੀ ਥੱਲੇ ਵੇਖ ਲਈਏ। ਇੱਧਰੋਂ ਕਾਕੇ ਪੰਜ ਆ ਗਏ ਦੋ। ਤੇ ਫੋਲੋ ਕਰ ਲਿਆ ਜੇ, ਬਸ ਥੋੜਾ ਜਿਹਾ ਸਮਾਂ ਦਿਓ। ਓਏ, ਇਹਨੇ ਹਜੇ ਦੇਣਾ ਕੋਈ ਵੀ ਨਹੀਂ ਇਹਦੇ ਥੱਲੇ। ਤੇ ਜਲਦੀ ਨਵਾਂ ਜਿਹਾ ਘੈਂਟ ਜਿਹਾ ਕੰਟੈਂਟ ਆਪਾਂ ਲੈ ਕੇ ਆਵਾਂਗੇ, ਮੈਂ ਕਹਿ ਤਾਂ ਦਿੰਨਾ। ਉਧਰੋਂ ਪੇਪਰ ਆ ਗਏ, ਚਲੋ ਕੋਈ ਗੱਲ ਨਹੀਂ, ਜਲਦੀ ਆਪਾਂ ਕੰਟੈਂਟ ਚੇਂਜ ਕਰਾਂਗੇ, ਕਿਉਂਕਿ ਇੱਕੋ ਕੰਟੈਂਟ ਪਾ ਬਸ ਵੇਖ ਵੇਖ ਕੇ ਤੁਸੀਂ ਵੀ ਬੋਰ ਹੋ ਜਾਂਦੇ ਜੇ। ਬਾਕੀ ਆਹ ਅੰਡੇ ਆਏ, ਕਰ ਲਿਆ ਜੇ ਫੋਲੋ। ਧੰਨਵਾਦ ਜੀ।